28 ਫੁੱਟ ਤਾਂ ਚੌੜਾਈ ਹੈ ਤੇ 32 ਫੁੱਟ ਲੰਮੀ ਹੈ, ਮੰਨ ਲਓ 1000 ਕੁ ਫੁੱਟ ਏਰੀਆ ਬਣਦਾ ਸਾਰਾ।
ਹਾਂ, 1000 ਕੁ
ਪਸ਼ੂ ਇਹ ਚ ਲਾ ਲਓ ਸਾਹਿਬ ਵੀ ਇਹ 15 ਪਸ਼ੂਆਂ ਦਾ ਆਸਾਨੀ ਨਾਲ।
ਹੈਗਾ ਗਾ। ਇੱਧਰੋਂ ਵੀ ਦਿਖਾ ਦਿੰਨੇ ਆਪਾਂ। ਤੇ ਆਹ ਦੇਖੋ ਬਾਈ ਨੇ ਨਾ ਮਤਲਬ ਜਿਹੜੀ ਇਹਦੀ ਖੁਰਲੀ ਆ ਉਹ ਜਮਾਂ ਐ ਇੱਕ ਤਰੀਕੇ ਨਾਲ ਹੀ ਤਿਆਰ ਕੀਤੀ ਹੋਈ ਆ ਹਨਾ। ਹਜੇ ਸਟਾਰਟਿੰਗ ਪੁਆਇੰਟ ਆ ਬਾਈ ਦਾ ਹਨਾ। ਇੱਧਰ ਦੋਸਤੋ ਅੱਜ ਆਪਾਂ ਤੁਹਾਨੂੰ ਇੱਕ ਫਾਰਮ ਦਿਖਾਉਣੇ ਆ ਬਾਈ, ਤੇ ਬੜਾ ਘੈਂਟ ਬਾਈ ਨੇ ਸੈਟਅਪ ਕੀਤਾ ਹੋਇਆ ਵੀ ਜਿਹੜੇ ਕਹਿੰਦੇ ਨਾ ਵੀ ਆਪਾਂ ਛੋਟੇ ਲੈਵਲ ਤੋਂ ਕੰਮ ਸਟਾਰਟ ਕਰਨਾ ਹਨਾ, ਇਹ ਵੀਡੀਓ ਉਹਨਾਂ ਲਈ ਆ ਜਾਂ ਜਿਹੜੇ ਹਜੇ ਕੰਮ ਸ਼ੁਰੂ ਕਰਨਾ ਚਾਹੁੰਦੇ ਆ ਹਨਾ, ਤੇ ਉਹਦੇ ਬਾਰੇ ਆਪਾਂ ਜਾਣਕਾਰੀ ਦੇਵਾਂਗੇ। ਤੇ ਇਹ ਜਮਾਂ ਛੋਟਾ ਫਾਰਮ ਆ ਬਾਈ, ਤੁਸੀਂ ਇਸ ਲੈਵਲ ਤੋਂ ਸਟਾਰਟ ਕਰ ਸਕਦੇ ਹੋ ਹਨਾ। ਤੇ ਆਪਾਂ ਸਾਰੀ ਗੱਲਬਾਤ ਕਰਾਂਗੇ, ਸਾਰੀ ਜਾਣਕਾਰੀ ਤੁਹਾਨੂੰ ਇਸ ਚੀਜ਼ ਦੀ ਲੈ ਕੇ ਦੇਵਾਂਗੇ ਵੀ ਤੁਸੀਂ ਕਿੰਨੀਆਂ ਗਾਵਾਂ ਤੋਂ ਸਟਾਰਟ ਕਰਨਾ ਗਾ, ਕੀ ਖਰਚਾ ਆਉਂਦਾ, ਕਿੰਨੀ ਜਗ੍ਹਾ ਗੀ। ਤੇ ਜਿਹੜੇ ਬੰਦੇ ਸ਼ੁਰੂ ਕਰਨਾ ਚਾਹੁੰਦੇ ਆ ਉਹਨਾਂ ਲਈ ਬਾਈ ਵੀਡੀਓ ਬਹੁਤ ਵਧੀਆ ਇਹ, ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਠੀਕ ਹੈ ਜੀ। ਬਾਈ ਜੀ ਕੀ ਹਾਲ ਚਾਲ ਹੈ ਜੀ?
ਬਾਈ ਬਹੁਤ ਵਧੀਆ।
ਅੱਛਾ ਬਾਈ, ਇਹ ਜਿਹੜਾ ਤੁਸੀਂ ਫਾਰਮ ਸ਼ੁਰੂ ਕੀਤਾ ਗਾ, ਗਾਵਾਂ ਦਾ ਸ਼ੌਂਕ ਸੀ ਤੁਹਾਨੂੰ ਰੱਖਣ ਦਾ?
ਹਾਂ, ਗਾਵਾਂ ਦਾ ਸ਼ੁਰੂ ਤੋਂ ਹੀ ਸ਼ੌਂਕ ਆ ਬਾਈ ਆਪਾਂ ਨੂੰ, ਛੋਟੇ ਹੁੰਦਿਆਂ ਤੋਂ ਹੀ।
ਠੀਕ ਹੈ, ਠੀਕ ਹੈ।
ਤੇ
ਤੇ ਅੱਛਾ ਨਾਲ ਨਾਲ ਡਾਕਟਰੀ ਦੇ ਵੀ ਕਰਦੇ ਹੋ ਬਾਈ?
ਹਾਂ ਹਾਂ, ਨਾਲ ਨਾਲ ਡਾਕਟਰੀ ਦਾ ਵੀ ਕਰਦੇ ਆ ਬਾਈ ਆਪਾਂ।
ਠੀਕ ਹੈ ਬਾਈ, ਠੀਕ ਹੈ। ਤੇ ਇਹ ਬਾਈ ਆਪਾਂ ਜਿਹੜਾ ਇਹ ਕੰਮ ਆ ਹਨਾ ਇਹ, ਤੇ ਕਿੰਨਾ ਟਾਈਮ ਹੋ ਗਿਆ ਕਰਦਿਆਂ ਨੂੰ ਆਪਾਂ ਨੂੰ?
ਇਹਨੂੰ ਹੋ ਗਏ ਬਈ ਆਪਾਂ ਨੂੰ, ਪਹਿਲਾਂ ਗਾਈਆਂ ਤਾਂ ਆਪਣੇ ਕੋਲੇ ਘਰੇ ਸੀ ਨਹੀਂ, ਪਹਿਲਾਂ ਸ਼ੁਰੂ ਤੋਂ ਰੱਖਦੇ ਹੀ ਆ, ਤੈਨੂੰ ਦੱਸੀ ਜਾਂਦੇ ਆ।
ਠੀਕ ਹੈ ਬਾਈ,
ਬਾਕੀ ਹੁਣ ਇੱਥੇ ਆਇਆਂ ਨੂੰ ਆਪਾਂ ਨੂੰ ਹੋ ਗਏ ਸਾਲ ਤੋਂ ਉੱਪਰ ਹੀ ਹੋ ਚੱਲਿਆ ਟਾਈਮ।
ਸਾਲ ਦੇ ਉੱਪਰ ਹੋ ਗਿਆ।
ਹਾਂ ਹਾਂ, ਸਾਲ ਤੋਂ ਉੱਪਰ ਹੀ ਹੋ ਗਿਆ।
ਠੀਕ ਹੈ ਬਾਈ। ਇਹ ਬਾਈ ਇਹ ਜਗ੍ਹਾ ਕਿੰਨੀ ਕੁ ਆ ਜਿੱਥੇ ਆਪਾਂ ਮੰਨ ਲਓ ਖੜੇ ਆ, ਇਹ ਜਿੱਥੇ ਗਾਵਾਂ ਖੜੀਆਂ ਨੇ, ਇਹ ਜਗ੍ਹਾ ਕਿੰਨੀ ਕੁ ਹੋਊਗੀ?
ਇਹ ਜਗ੍ਹਾ ਆਪਣੀ ਹੋਊ ਬਈ ਮੰਨ ਲਓ 28 ਫੁੱਟ ਤਾਂ ਚੌੜਾਈ ਹੈ ਤੇ 32 ਫੁੱਟ ਲੰਮੀ ਹੈ, ਮੰਨ ਲਓ 1000 ਕੁ ਫੁੱਟ ਏਰੀਆ ਬਣਦਾ ਸਾਰਾ।
ਹਾਂ, 1000 ਕੁ ਸਕੁਅਰ ਫੁੱਟ ਬਣਦਾ ਬਾਈ।
ਹਾਂ, 1000 ਸਕੁਅਰ ਫੁੱਟ।
ਠੀਕ ਆ। ਤੇ ਕਿੰਨੇ ਪਸ਼ੂ ਆ ਬਾਈ ਇਹਦੇ ਵਿੱਚ ਖੜ ਜਾਂਦੇ ਹੁਣ?
ਪਸ਼ੂ ਇਹ ਚ ਲਾ ਲਓ ਸਾਹਿਬ ਵੀ ਇਹ 15 ਪਸ਼ੂਆਂ ਦਾ ਆਸਾਨੀ ਨਾਲ, ਆਰਾਮ ਨਾਲ ਬਈ।
ਹੈਗਾ ਗਾ। ਠੀਕ ਹੈ,
15 ਤਾਂ ਹੋ ਹੀ ਪਏ ਆਪਣੇ, 15 ਨਗ ਤਾਂ। ਹਾਂ, 15 ਨਗ ਤਾਂ ਹੋ ਹੀ ਪਏ ਆ ਤੇ 15 ਨਗ ਵਧੀਆ ਖੁੱਲੇ ਖੜੇ ਨੇ।
15 ਤਾਂ ਹੈਗੀ ਹੈ। ਠੀਕ ਹੈ ਬਾਈ। ਤੇ ਦੁੱਧ ਕਿੰਨਾ ਹੋ ਜਾਂਦਾ ਬਾਈ ਹੁਣ ਆਪਣੇ ਕੋਲੇ?
ਦੁੱਧ ਆਪਣੇ ਕੋਲੇ ਹੈਗਾ ਬਈ ਕੁਆਂਟਲ।
ਕੁਆਂਟਲ ਹੈਗਾ ਗਾ।
ਹਾਂ, ਮੰਨ ਲਓ ਇਹ 'ਚ ਚੁਆਈ ਵਾਲੀਆਂ ਆਪਣੇ ਕੋਲੇ ਹਜੇ 6 ਹੀ ਹੈ, ਬਾਕੀ ਕੁਛ ਤੋਕੜਾਂ ਹੋਈਆਂ ਪਈਆਂ।
ਹੂੰ ਹੂੰ
ਤੇ ਕੁਆਂਟਲ ਦੇ ਦੁੱਧ ਦੇ ਆਸੇ ਪਾਸੇ ਹੈਗਾ, ਕਿਤੇ 10 ਕਿਲੋ ਉੱਤੇ ਵਗ ਜਾਂਦਾ, ਕਿਤੇ ਮੰਨ ਲਓ ਘੱਟ ਵੀ ਰਹਿ ਜਾਂਦਾ 10 ਤੋਂ ਕੁਆਂਟਲ ਦੁੱਧ।
ਹੂੰ ਹੂੰ। ਕਿਵੇਂ ਲੱਗਿਆ ਬਾਈ ਕੰਮ ਹਨਾ? ਜਿਵੇਂ ਤੁਸੀਂ ਦੱਸਿਆ, ਵੈਸੇ ਤੁਸੀਂ ਘਰੇ ਵੀ ਕਰਦੇ ਰਹੇ ਹੋ ਤੇ ਇੱਧਰ ਐਜ਼ ਜਿਵੇਂ ਆਪਾਂ ਕਹਿੰਦੇ ਵੀ ਇੱਕ ਫਾਰਮ ਸਟਾਰਟ ਕੀਤਾ ਹਨਾ, ਉਸ ਤਰੀਕੇ ਨਾਲ ਕਿਵੇਂ ਲੱਗਿਆ ਕੰਮ ਵੀ ਯਾਰ ਇਹ ਠੀਕ ਆ ਕੰਮ ਹੈਗੀ ਆ ਇਨਕਮ ਬਾਈ?
ਹੂੰ ਹੂੰ ਬਹੁਤ ਵਧੀਆ ਬਾਈ, ਬਹੁਤ ਵਧੀਆ। ਕੋਈ ਹਾਂ ਹਾਂ ਹਾਂ, ਕੋਈ ਮਾੜਾ ਨਹੀਂ ਬਾਈ, ਬਹੁਤ ਵਧੀਆ। ਬਾਕੀ ਲਾ ਲਓ ਹਿਸਾਬ ਤੁਸੀਂ, ਜਿਹੜਾ ਦੁੱਧ ਚੋਂ ਤਾਂ ਬਚਣਾ ਬਚਣਾ ਹੀ ਹੈ, ਆਪਦਾ ਖਰਚਾ ਪਾਣੀ ਕੱਢ ਕੇ ਬਚਾਉਂਦੀਆਂ ਹੀ ਹੈ।
ਹੂੰ,
ਬਾਕੀ ਇਹ ਮੰਨ ਲਓ ਵੱਛੀਆਂ ਤਿਆਰ ਹੋਈ ਜਾਂਦੀਆਂ ਮਗਰ ਆਪਣੇ, ਇਹ ਹੈਗੀ ਹੈ ਇਨਕਮ ਹੀ ਹੈ ਇਹ, ਦੇਖਿਆ ਜਾਵੇ ਤਾਂ।
ਠੀਕ ਹੈ ਬਾਈ। ਹੂੰ, ਇਹ ਸਾਰੀ ਮਗਰ ਪ੍ਰੋਫਿਟ ਹੀ ਤਿਆਰ ਹੋ ਰਿਹਾ ਬਾਈ ਹਨਾ।
ਹਾਂ ਹਾਂ, ਇਹ ਇਨਕਮ ਹੀ ਹੈ ਸਾਲ 'ਚ ਮੰਨ ਲਓ ਸੂਣ ਵਾਲੀਆਂ ਜਿਹੜੀਆਂ ਸਾਲ 'ਚ ਤਿਆਰ ਹੋ ਜਾਂਦੀਆਂ ਮਗਰ, ਇਹ ਮੰਨ ਲਓ 2 ਸਾਲਾਂ 'ਚ ਸਵਾ ਕੇ ਇਹ ਮੰਨ ਲਓ ਜੇ ਹੁਣ ਮੇਰੇ ਕੋਲੇ 6 ਵੱਛੀਆਂ ਮਗਰ, ਇਹ ਮੰਨ ਲਓ ਨਾ ਵਾਲੀ ਅੱਜ ਦੇ ਟਾਈਮ 'ਚ ਤੇ ਪਤਾ ਹੀ ਆ ਤੁਹਾਨੂੰ ਵੀ ਲੱਖ ਤੋਂ ਤਾਂ ਕੋਈ ਡਿੱਗਦੀ ਨਹੀਂ ਆਪਦੀ ਤਿਆਰ ਕਰੀ।
ਠੀਕ ਹੈ ਬਾਈ। ਹਾਂ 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 ਹਾਂ, ਠੀਕ ਹੈ। ਹੂੰ ਹੂੰ ਲੱਖ ਤੋਂ ਥੱਲੇ ਤਾਂ ਡਿੱਗਦੀ ਨਹੀਂ ਚੰਗੀ ਬੱਚੀ ਦਾ ਬਾਈ ਇਹ।
ਹਾਂ, ਇਹ 6-7 ਲੱਖ ਦੋ ਸਾਲਾਂ 'ਚ ਇਹ ਇਨਕਮ ਹੀ ਹੈ।
ਹਾਂ ਬਿਲਕੁਲ ਬਾਈ, ਹਨਾ। ਆਜੋ ਤੁਹਾਨੂੰ ਦੋਸਤੋ ਇਧਰੋਂ ਵੀ ਦਿਖਾ ਦਿੰਨੇ ਆਪਾਂ। ਤੇ ਆਹ ਦੇਖੋ ਬਾਈ ਨੇ ਨਾ ਮਤਲਬ ਜਿਹੜੀ ਇਹਦੀ ਖੁਰਲੀ ਆ ਉਹ ਜਮਾਂ ਐ ਇੱਕ ਤਰੀਕੇ ਨਾਲ ਹੀ ਤਿਆਰ ਕੀਤੀ ਹੋਈ ਆ ਹਨਾ। ਹਜੇ ਸਟਾਰਟਿੰਗ ਪੁਆਇੰਟ ਆ ਬਾਈ ਦਾ ਹਨਾ ਇੱਧਰ। ਤੇ ਇੱਧਰ ਖੇਲ ਬਣਾਈ ਹੋਈ ਆ ਪਾਣੀ ਵਾਲੀ। ਇਹ ਫਿਰ ਬਾਈ ਪਾਣੀ ਇਹ ਬਣਾ ਖੋਲ ਕੇ ਪਿਆਉਣੇ ਫਿਰ ਇੱਕ ਵਾਰੀ?
ਹਾਂ, ਕੇਰਾਂ ਖੋਲ ਕੇ ਬਈ।
ਕਿਹੜਾ ਖੋਲ ਕੇ ਪਾਉਣਾ ਹਜੇ, ਕਿਉਂਕਿ ਜਿਹੜੀ ਜਗ੍ਹਾ ਹੈਗੀ ਉਸ ਹਿਸਾਬ ਦੀ ਨਹੀਂ ਹੈਗੀ ਕਿ ਖੁੱਲੀਆਂ ਛੱਡੀਆਂ ਜਾਣ,
ਇਹ ਬੱਚੀਆਂ ਪਿੱਛੇ ਕੱਢਣੀਆਂ, ਪਿੱਛੇ ਤਿਆਰ ਕਰ ਰੱਖਿਆ ਬਾ, ਬੱਚੀਆਂ ਪਿੱਛੇ ਨਿਕਲਣੀਆਂ ਤਾਂ ਉਦੋਂ ਬਾਅਦ ਇਹ ਖੁੱਲ੍ਹੀਆਂ ਹੋ ਜਾਣਗੀਆਂ।
ਉਦੋਂ ਖੁੱਲੀਆਂ ਹੋ ਜਾਣਗੀਆਂ ਹਨਾ।
ਹੁਣ ਇਹਨਾਂ ਦਾ ਥੋੜ੍ਹਾ ਜਿਹਾ ਚੁੰਗ ਚੰਗ ਜਾਂਦੀਆਂ ਇਹ, ਉਹਦਾ ਕਰਕੇ ਦਿੱਕਤ ਪੈਂਦੀ ਹੈ।
ਠੀਕ, ਉਹ ਠੀਕ ਆ ਬਾਈ, ਠੀਕ ਆ। ਤੇ ਬਾਕੀ ਬਾਈ ਬਰੀਡ ਤੇ ਵੀ ਹਜੇ ਥੋੜਾ ਬਹੁਤਾ ਕੰਮ ਚੱਲ ਰਿਹਾ ਹੋਊਗਾ।
ਹਾਂ, ਬਰੀਡ ਬਈ ਆਪ ਡਾਕਟਰ ਆ ਮੈਂ, ਬਸ ਦੂਆ ਬਰੀਡ ਤੇ ਧਿਆਨ ਆ ਸਾਰਾ।
ਠੀਕ ਆ। ਸੋ ਇਹ ਵੀ ਹੁੰਦਾ ਹਨਾ, ਕੇਰਾਂ ਸਟਾਰਟ ਕਰਨੀ ਚੀਜ਼ ਆ ਜਿਹੜੀ ਉਹ ਥੋੜੀ ਜਿਹੀ ਔਖੀ ਹੋ ਜਾਂਦੀ ਆ, ਤੇ ਜਦੋਂ ਕੇਰਾਂ ਸਟਾਰਟ ਹੋ ਜਾਂਦੀ ਆ ਉਸ ਤੋਂ ਬਾਅਦ ਫਿਰ ਤਾਂ ਕੰਮ ਚੱਲ ਹੀ ਪੈਂਦਾ ਹਨਾ ਜੀ।
ਹਾਂ ਹਾਂ ਜੀ, ਉਦੋਂ ਬਾਅਦ ਤਾਂ ਮੰਨ ਲਓ ਹੁਣ ਸਾਰਿਆਂ ਦੇ ਇਹਨਾਂ ਦੇ ਇੰਪੋਰਟਡ ਸੀਮਨ ਭਰਿਆ ਹੋਇਆ ਬੱਚਿਆਂ ਵਾਲਾ।
ਠੀਕ ਹੈ, ਠੀਕ ਹੈ ਜੀ। ਜੇ ਆਪਾਂ ਇੱਕ ਓਵਰਆਲ ਗੱਲ ਕਰ ਲਈਏ ਜੀ, ਜਿਵੇਂ ਮੰਨ ਲਓ ਆਪਾਂ ਮਹੀਨੇ ਦੀ ਗੱਲ ਕਰ ਲਈਏ ਹਨਾ, ਵੀ ਮਹੀਨੇ ਦੇ ਵਿੱਚ ਆਪਣਾ ਖਰਚਾ ਕਿੰਨਾ ਹੋ ਜਾਂਦਾ ਜੀ, ਇਨਕਮ ਕਿੰਨੀ ਹੋ ਜਾਂਦੀ ਆ, ਵੀ ਪਰਸੈਂਟੇਜ ਦੇ ਹਿਸਾਬ ਨਾਲ ਦੇਖੀਏ ਆਪਾਂ।
ਇਹ ਬਾਈ 50-50 ਹੈ ਮੰਨ ਲਓ, 50-50।
50-50 ਹੈਗਾ ਗਾ। ਵੀ ਜਿਵੇਂ ਆਪਾਂ ਜੇ 100 ਦੇ ਵਿੱਚੋਂ 50% ਖਰਚਾ ਖਾ ਜਾਂਦੀਆਂ ਤੇ 50% ਆਪਾਂ ਨੂੰ ਬਚ ਜਾਂਦਾ ਗਾ।
ਹਾਂ, 50, ਹਾਂ ਖਾਂਦੇ 50 ਕੁ, ਹਾਂ ਹਾਂ, 50 50।
ਜੇ ਮੰਨ ਕੇ ਚੱਲੋ ਵੀ ਲੱਖ ਦਾ ਆਪਾਂ ਦੁੱਧ ਪਾਉਣੇ ਆ, ਆਈਡੀਆ ਜਾਂ ਗੈਸ ਹੀ ਲਾ ਲੈਣੇ ਆਪਾਂ, ਵੀ ਤਾਂ 50,000 ਬਚਦਾ ਗਾ।
ਹਾਂ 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 ਹਾਂ, 50 ਨਾ ਮੰਨ ਲਾ 40 ਤਾਂ ਕਿਧਰੇ ਗਿਆ ਹੀ ਨਹੀਂ ਬਾਹਰ, ਗਿਆ ਹੀ ਨਹੀਂ।
ਗਿਆ ਹੀ ਨਹੀਂ ਬਾਈ ਕਿਧਰੋਂ।
ਹਾਂ, ਹਾਂਜੀ।
ਠੀਕ ਆ। ਬਾਕੀ ਦੋਸਤੋ ਜਿਹੜਾ ਬੰਦਾ ਨਵਾਂ ਸਟਾਰਟ ਕਰਨਾ ਚਾਹੁੰਦਾ ਗਾ ਇਹ ਹਨਾ ਕੰਮ ਬਹੁਤ ਬਾਈ ਜਿਵੇਂ ਦੱਸ ਰਿਹਾ ਹੈਗਾ ਬਈ ਅਸੀਂ ਜਮਾਂ ਜ਼ੀਰੋ ਲੈਵਲ ਤੋਂ ਕੰਮ ਸਟਾਰਟ ਕੀਤਾ। ਤੇ ਆਹ ਦੇਖ ਲਓ ਤੁਸੀਂ ਛੱਤ ਦੇਖ ਲਓ ਉੱਪਰੋਂ ਬਾਈ ਨੇ ਜਮਾਂ ਹਜੇ ਕਿਰਾ ਆਰਜੀ ਕੰਮ ਸਟਾਰਟ ਕੀਤਾ, ਵੀ ਸ਼ੌਂਕ ਆ ਹਨਾ, ਇੱਕ ਵਾਰੀ ਕੰਮ ਸ਼ੁਰੂ ਕਰਨਾ ਹੀ ਔਖਾ ਹੁੰਦਾ ਗਾ। ਤੇ ਛੱਤ ਤੇ ਬਾਈ ਕਿੰਨਾ ਖਰਚਾ ਪੈ ਗਿਆ, ਜਿਵੇਂ ਤੁਸੀਂ ਐ ਦੂਜੀ ਪਾਈ ਆ ਕਾਨੇ ਵਾਲੀ ਹਨਾ, ਇਹ ਤੇ ਕਿੰਨਾ ਖਰਚਾ ਪੈ ਗਿਆ ਸੀਗਾ
ਇਹ ਤੇ ਬਾਈ ਮੰਨ ਲਓ ਆਹ ਕਾਨੇ ਦਾ ਤਾਂ ਕੋਈ ਬਾਹਲਾ ਨਹੀਂ, ਇਹ ਤਾਂ ਮੰਨ ਲਓ 12,000 ਕੁ ਰੁਪਏ ਦਾ ਆਇਆ ਸੀ ਸਾਰਾ ਆਪਣਾ।
ਸਾਰਾ ਹੀ ਬਾਈ?
ਹਾਂ, ਲੋਹੇ ਤੇ ਵੱਧ ਆਉਂਦਾ, ਲੋਹਾ ਆ ਗਿਆ ਸੀ 50-60 ਹਜ਼ਾਰ ਦਾ, ਲੋਹਾ ਥੋੜ੍ਹਾ ਜਿਹਾ ਵੱਧ ਕੰਮ ਨੂੰ ਖਿੱਚਦਾ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ,
ਬਾਕੀ ਇਹ ਮੰਨ ਲਓ ਸਾਰਾ 70,000 ਕੁ ਰੁਪਏ 'ਚ ਸ਼ੈੱਡ ਤਿਆਰ ਹੋ ਜਾਂਦਾ।
ਸਾਰਾ ਤਿਆਰ ਕਰ ਲਿਆ ਜੀ। ਤੇ ਇਹ ਬਾਈ ਵਿੱਚੇ ਖੋਲੀਆਂ ਲਾ ਕੇ ਲੈ ਬਾਈ, ਫਿਰ ਤਾਂ ਹਨਾ 70 60 70 70 80 ਹਜ਼ਾਰ ਚ ਬਾਈ ਨੇ ਕੰਮ ਆ ਜਿਹੜਾ ਉਹ ਸਟਾਰਟ ਕਰ ਲਿਆ ਹਨਾ।
ਵਿੱਚੇ ਮੰਨ ਲਓ ਖੁੱਲਣੀਆਂ ਖਾਲਣੀਆਂ ਦਾ।
ਤੇ ਸ਼ੈੱਡ ਦੀ ਆਪਾਂ ਪਲੈਨਿੰਗ ਦੱਸੀ ਹਨਾ।
ਜੇ ਆਪਾਂ ਸਾਰੇ ਦੀ ਗੱਲ ਕਰੀਏ ਓਵਰਆਲ ਤਾਂ ਜਾਲੀ ਜੂਲੀ ਲਾ ਕੇ, ਇਹ ਪਹਿਲਾਂ ਦਾ ਸੀ ਤੂੜੀ ਵਾਲਾ ਵੀ ਮੇਰਾ, ਇਹ ਕੋਠਾ ਪਹਿਲਾਂ ਦਾ ਸੀ।
ਹਾਂ ਹਾਂ, ਠੀਕ ਹੈ ਬਾਈ। ਹਾਂ,
ਇਹ ਸਾਰੇ ਤੇ ਮੰਨ ਲਓ 2 ਲੱਖ ਰੁਪਈਆ ਲੱਗਿਆ ਸੀ।
ਇਹ ਤੇ 2 ਲੱਖ ਲੱਗ ਗਿਆ ਸੀਗਾ। ਆ ਇੱਧਰ ਬਾਈ ਫਿਰ ਸ਼ਾਮ ਨੂੰ ਇੱਧਰ ਛੱਡ ਦਿੰਦੇ ਹੋ?
ਬਸ ਸ਼ਾਮ ਨੂੰ ਇੱਧਰ ਕੱਢ ਦਿੰਦੇ।
ਸ਼ਾਮ ਨੂੰ ਇੱਧਰ ਕੱਢ ਦਿੰਦੇ ਹੋ। ਠੀਕ ਹੈ ਬਾਈ। ਤੇ ਆਹ ਦੇਖੋ ਇੱਧਰ ਬਾਈ ਨੇ ਦੋ ਵੱਛੀਆਂ ਇੱਧਰ ਤਿਆਰ ਕੀਤੀਆਂ ਹੋਈਆਂ। ਤੇ ਮਿਲਕਿੰਗ ਵਾਲੀ ਮਸ਼ੀਨ ਵੀ ਹੈਗੀ ਆ ਬਾਈ?
ਹਾਂ, ਮਿਲਕਿੰਗ ਵਾਲੀ ਹੈਗੀ ਆ ਬਾਈ।
ਠੀਕ ਹੈ। ਇਹ ਸਟਾਰਟਿੰਗ ਜਿਹੜੀ ਸੋਹਣੀ ਕੀਤੀ ਹੋਈ ਆ ਬਾਈ, ਫੈਨ ਫੂਨ ਲਾਏ ਹੋਏ ਆ ਪ੍ਰੋਪਰ। ਤੇ ਬਾਈ ਇਹ ਮੀਂਹ ਦੇ ਵਿੱਚ ਫਿਰ ਇਹ ਚੋਂਦਾ ਹੋਊਗਾ ਇਹ?
ਮੀਂਹ 'ਚ ਪੈਂਦੀ ਆ ਬਾਈ ਦਿੱਕਤ, ਇਹ ਤੇ ਨਾ ਮਿੱਟੀ ਪਾਉਣੀ ਪਊ, ਮਿੱਟੀ ਪੈ ਗਈ ਫੇਰ ਕੋਈ ਦਿੱਕਤ ਨਹੀਂ, ਨਹੀਂ ਤੂੜੀ ਤੂੜੀ।
ਠੀਕ ਹੈ, ਜਾਣੀ ਕਿ ਅਜੇ ਰਹਿੰਦਾ ਥੋੜਾ ਜਿਹਾ ਕੰਮ ਕਰਨ ਵਾਲਾ।
ਹਾਂ ਹਾਂ, ਰਹਿੰਦਾ ਫਿਰ ਮੰਨ ਲਓ ਥੋੜ੍ਹਾ ਜਿਹਾ ਰਹਿੰਦਾ ਇਹਦੇ ਨਾਲ।
ਠੀਕ ਆ। ਲੈ ਵੀ ਦੋਸਤੋ, ਇਹ ਬੜੀ ਮੈਨੂੰ ਲੱਗੀ ਗੱਲ ਵੀ ਤੁਹਾਨੂੰ ਦੱਸਣੀ ਚਾਹੀਦੀ ਹੈ ਵੀ ਇੱਕ ਬਾਈ ਨੇ ਥੋੜੇ ਛੋਟੇ ਜਿਹੇ ਲੈਵਲ ਤੋਂ ਸਟਾਰਟ ਕੀਤਾ ਕੰਮ, ਚੰਗੀ ਇਨਕਮ ਘਰੇ ਰਹਿ ਕੇ ਇਨਕਮ ਹੋ ਰਹੀ ਹੈ ਤੇ ਤੁਸੀਂ ਵੀ ਕਰ ਸਕਦੇ ਹੋ ਕੰਮ ਸੋਹਣਾ ਬਾਈ, ਆਪਦੀ ਜਗ੍ਹਾ ਦੇ ਅਕੋਰਡਿੰਗ ਉਸ ਤਰੀਕੇ ਨਾਲ ਤੁਸੀਂ ਕਰ ਸਕਦੇ ਹੋ। ਮੈਨੇਜਮੈਂਟ ਆ ਜਿਹੜੀ ਉਹ ਪ੍ਰੋਪਰ ਦਿੱਤੀ ਹੋਈ ਆ, ਫੈਨ ਲੱਗੇ ਹੋਏ ਆ, ਫੁਹਾਰੇ ਲੱਗੇ ਹੋਏ ਆ ਤੇ ਪ੍ਰੋਪਰ ਛੱਤ ਛੁੱਤ ਤੇ ਮਿਲਕਿੰਗ ਮਸ਼ੀਨ ਵਗੈਰਾ ਪ੍ਰੋਪਰ ਆ ਬਾਈ, ਠੀਕ ਹੈ। ਤੇ ਸਾਈਲੇਜ ਵਗੈਰਾ ਵੀ ਪਾਉਂਦੇ ਹੋਵੋਗੇ ਬਾਈ ਨਾਲ?
ਸਾਈਲੇਜ, ਹਾਂ ਬਾਈ, ਸਾਈਲੇਜ।
ਠੀਕ ਹੈ, ਇਸ ਵਾਰ ਵੀ ਪਾਉਣਾ ਹੋਊਗਾ ਹੁਣ?
ਹਾਂ, ਸਾਈਲੇਜ ਹੀ ਪਾਉਣਾ ਜੀ, ਸਾਈਲੇਜ ਤੋਂ ਬਾਅਦ ਬਸ ਤਿਆਰੀ ਹੈ, ਸਾਈਲੇਜ ਮੱਕੀ ਆ ਸਾਰੀ ਆਪਣੀ ਹੈ।
ਠੀਕ ਹੈ, ਠੀਕ ਹੈ ਬਾਈ। ਲੈ ਵੀ ਦੋਸਤੋ, ਜਿਹੜੇ ਵੀ ਮਿੱਤਰ ਪਿਆਰੇ ਕਰਨਾ ਚਾਹੁੰਦੇ ਕੰਮ, ਤਾਂ ਬਾਈ ਤੁਹਾਡੇ ਲਈ ਇੱਕ ਮੈਂ ਸੋਚਿਆ ਵੀ ਚਲੋ ਇੱਕ ਇਦਾਂ ਦੀ ਵੀਡੀਓ ਬਣਾਈਏ ਵੀ ਜਿਹੜੇ ਕਹਿੰਦੇ ਵੀ ਸਾਡੇ ਕੋਲੇ ਆਹ ਸੋਰਸ ਹੈ ਨਹੀਂ, ਆਹ ਹੈ ਨਹੀਂ, ਤਾਂ ਤੁਸੀਂ ਇਸ ਤਰੀਕੇ ਨਾਲ ਕੰਮ ਜਿਹੜਾ ਸਟਾਰਟ ਕਰ ਸਕਦੇ ਹੋ, ਠੀਕ ਹੈ ਜੀ। ਬਾਈ ਦੀ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਬਾਈ, ਸ਼ੁਕਰੀਆ।